ਇਹ ਰਾਤ 10 ਵਜੇ ਦੇ ਕਰੀਬ ਫਤਿਹਗੜ੍ਹ ਗ੍ਰੈਂਡ ਪੈਲਸ ਦੇ ਬਿਲਕੁਲ ਸਾਹਮਣੇ ਹਾਦਸਾ ਹੋਇਆ, ਕਿਉਂਕਿ ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ 24 ਘੰਟੇ ਜਿਹੜੀ ਕਿ ਸੇਵਾ ਨੂੰ ਸਮਰਪਿਤ ਆ, ਕਿਉਂਕਿ ਸੇਵਾ ਨੂੰ ਸਮਰਪਿਤ ਹੋਣਾ ਤੇ ਸਮਾਜ ਸੇਵਾ ਸੁਸਾਇਟੀ ਅਸੀਂ ਤਕਰੀਬਨ ਰਾਤ 10 ਵਜੇ ਜਿਹੜਾ ਕਿ 10-11 ਵਜੇ ਦੇ ਕਰੀਬ ਇਹ ਹਾਦਸਾ ਹੋਇਆ ਤੇ 10-11 ਵਜੇ ਤੋਂ ਉਸ ਵਕਤ ਹੀ ਜਿਹੜੀਆਂ ਕਿ ਅਸੀਂ ਸਾਡੀ ਟੀਮ ਜਿਹੜੇ ਕਿ ਐਕਸੀਡੈਂਟ ਜਦੋਂ ਇਹ ਟਿੱਪਰ ਧਰਮਕੋਟ ਸਾਈਡ ਤੋਂ ਆ ਰਿਹਾ ਸੀ, ਤਕਰੀਬਨ ਕਹਿ ਸਕਦੇ ਹਾਂ ਕਿ ਡਾਲੇ ਵਾਲੀ ਸਾਈਡ ਨੂੰ ਜਾ ਰਿਹਾ ਸੀ। ਨਸ਼ੇ ਦੀ ਓਵਰਡੋਜ਼ ਹੋਣ ਦੇ ਕਾਰਨ ਇਹ ਵੀਰ ਇੱਕ ਜਿਹੜੇ ਕਿ ਮੋਟਰਸਾਈਕਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਬੈਠੇ ਸੀਗੇ, ਤਿੰਨਾਂ ਜਣਿਆਂ ਨੂੰ ਕੁਚਲਦਾ ਹੋਇਆ ਮੋਟਰਸਾਈਕਲ ਦੇ ਉੱਪਰ ਦੀ ਹੋ ਕੇ ਤੇ ਇਹ ਤੇਜ਼ ਸਪੀਡ ਨਾਲ ਜਿਹੜੀ ਕਿ ਸਾਈਡ ਤੇ ਤੁਸੀਂ ਵੇਖ ਰਹੇ ਹੋ ਸੜਕ ਦੇ ਜਿਹੜੀ ਰੇਲਿੰਗ ਲੱਗੀ ਆ ਉਸ ਨੂੰ ਵੀ ਤੋੜਦਾ ਹੋਇਆ, ਉਸ ਤੋਂ ਬਾਅਦ ਦਰਖਤ ਵੀ ਲੱਗੇ ਸੀਗੇ ਵੱਡੀ ਮਾਤਰਾ 'ਚ, ਉਹਨਾਂ ਨੂੰ ਵੀ ਤੋੜਦਾ ਹੋਇਆ ਜਾ ਕੇ ਇੱਕ ਛੱਪੜ ਦੇ ਵਿੱਚ ਡਿੱਗ ਪਿਆ ਵਾ, ਕਿਉਂਕਿ ਜੇ ਛੱਪੜ ਵੀ ਕਰੀਬ 35-40 ਫੁੱਟ ਦੇ ਕਰੀਬ ਇਹ ਡੂੰਘਾ ਵਾ। ਸਾਨੂੰ ਹੁਣ ਉਹ ਡੈੱਡ ਬੋਡੀ ਨਹੀਂ ਮਿਲ ਰਹੀ ਗੀ, ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਸਾਡੀ ਕੋਸ਼ਿਸ਼ ਆ, ਸਾਡਾ ਵੀਰ ਬੰਟੀ ਜਿਹੜਾ ਕਿ ਹਮੇਸ਼ਾ ਹੀ ਸਾਡੇ ਨਾਲ ਜੁੜਿਆ ਹੋਇਆ ਤੇ ਸਾਡੇ ਗਰੁੱਪ ਦੇ ਉਹਦਾ ਇੱਕ ਮੈਂਬਰ, ਇੱਕ ਪਰਿਵਾਰਕ ਮੈਂਬਰ ਹਾਂ, ਤੇ ਤੁਸੀਂ ਦੇਖ ਰਹੇ ਆ ਕਿ ਸਾਡਾ ਵੀਰ ਉੱਪਰ ਇਸ ਟਾਈਮ ਖੜਾ ਵਾ ਤੇ ਸਾਡੀ ਕੋਸ਼ਿਸ਼ ਆ ਵੀ ਉਸ ਡੈੱਡ ਬੋਡੀ ਨੂੰ ਜਿਹੜਾ ਜਲਦ ਤੋਂ ਜਲਦ ਕੱਢਿਆ ਜਾਵੇ, ਕਿਉਂਕਿ ਉਸ ਭੈਣ ਦੇ ਲਈ, ਉਸ ਵੀਰ ਦੇ ਲਈ ਜਿਹੜੀ ਕਿ ਉਹ ਮਿੱਟੀ ਆ ਜਿਹੜੀ ਕਿ ਇਹ ਘਰ ਤੱਕ ਪਹੁੰਚਦੀ ਕਰਦੀ ਹੈ।
ਇਹ ਅਸੀਂ ਮੋਟਰਸਾਈਕਲ ਤੇ ਆ ਰਹੇ ਸੀ, ਸਾਈਡ ਤੇ ਕੱਚੇ ਸੀ ਆਏ, ਉਹਨਾਂ ਦੋਨੇ ਇੱਕੋ ਜਿਹਾ ਆਪਸ ਭਜਾਈ ਹੁੰਦੀ ਸੀ, ਆਪ ਤੱਕ ਛੱਪੜ 'ਚ ਵੜ ਗਿਆ।
ਕੌਣ ਕੌਣ ਭਜਾ ਰਿਹਾ ਸੀਗਾ?
ਦੋਨੇ ਆ ਟਰੱਕ ਵਾਲੇ।
ਅੱਛਾ।
ਬੜਾ ਤੇਜ਼ ਸੀ ਟਰੱਕ ਜਿਹੜਾ ਸਾਡੇ ਵਿੱਚ ਵੱਜਿਆ ਜਿਹੜਾ, ਉਹ ਸਿੱਧਾ ਛੱਪੜ 'ਚ ਵੱਜ ਗਿਆ ਜਾ ਕੇ ਦਸਾਂਝ ਰੋਡ ਤੋਂ।
ਤੇ ਕਿੰਨੇ ਆਣੇ ਸੀ ਤੁਸੀਂ?
ਤਿੰਨ ਜਣੇ ਸੀਗੇ ਸੀ।
ਕਿੱਥੇ ਕਿੱਥੇ ਵੱਜੇ?
ਦੂਜੇ ਤਾਂ ਲੱਤ ਵੱਢੀ ਗਈ, ਇੱਕ ਸਿਰ 'ਚ ਆ, ਇੱਕ ਦੀ ਦੂਜੇ ਦੇ ਪੱਟ ਤੇ ਆ, ਸੱਟਾਂ ਸੁੱਟਾਂ ਮੇਰੇ ਬਾਂਹ ਤੇ ਪੈਰ ਤੇ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਤਾਂ ਪਿੰਡ ਨੂੰ ਚੱਲੇ ਸੀ ਵਾਪਸ।
ਕਿਹੜੇ ਪਿੰਡ ਦੇ?
ਫਤਿਹਗੜ੍ਹ ਕੋਰੋਟਾ।
ਟਰੱਕ ਵਾਲੇ ਨੇ ਮਾਰੀ ਹੈ?
ਹਾਂਜੀ।
ਇਹ ਮੁੰਡੇ ਤਿੰਨੇ ਸੀ ਫਤਿਹਗੜ੍ਹ ਦੇ, ਮੋਟਰਸਾਈਕਲ ਤੇ ਸੀਗੇ। ਇਹ ਮੋਟਰਸਾਈਕਲ ਤੇ ਦੱਸਦੇ ਵੀ ਅਸੀਂ ਖੜੇ ਸੀਗੇ। ਇੱਕ ਹਰਮਨ ਹੈ, ਇੱਕ ਸੋਨੂ ਹੈ ਤੇ ਇੱਕ ਰਣਜੀਤ ਹੈ। ਉਹ ਇਹ ਦੋ ਤਾਂ ਫਰੀਦਕੋਟ ਨੂੰ ਰੈਫਰ ਕਰਤੇ ਆ, ਇੱਕ ਬੰਦਾ ਇੱਥੇ ਹੈ। ਇਹ ਮੋਟਰਸਾਈਕਲ ਤੇ ਸੀਗੇ, ਮਗਰੋਂ ਘੋੜੇ ਵਾਲਾ ਆਇਆ। ਉਹ ਦੱਸਦੇ ਉਹ ਮੁੰਡੇ ਸਾਡੇ ਦੂਜੇ ਘੋੜੇ ਵਾਲੇ ਨੂੰ ਲੈ ਕੇ ਆ ਰਹੇ ਆ। ਉਹ ਦੱਸਦੇ ਵੀ ਜ਼ਿਆਦਾ ਗੰਭੀਰ ਆ, ਗੱਡੀ ਛੱਪੜ ਚ ਉਤਰ ਗਈ ਉਹ ਤੇ ਇਹ ਵਾ।
ਇਹ ਹੋਇਆ ਕਿਵੇਂ ਐਕਸੀਡੈਂਟ, ਕੋਈ ਪਤਾ ਲੱਗਿਆ ਕੋਈ?
ਇਹ ਤਾਂ ਹੁਣ ਆਇਆਂ ਤੋਂ ਹੀ ਪਤਾ ਲੱਗਣਾ ਵੀ ਕਿਵੇਂ ਹੋਇਆ ਤੇ ਕਿਵੇਂ ਨਹੀਂ ਹੋਇਆ, ਕਿਉਂਕਿ ਇਹਦਾ ਜਾਂ ਡਰਾਈਵਰ ਦੱਸੂਗਾ ਜਾਂ ਅੱਖ ਉੱਖ ਲੱਗ ਗਈ ਜਾਂ ਕਿਸ ਤਰ੍ਹਾਂ ਦਾ ਕੀ ਚਾਂਸ ਬਣਿਆ ਜਾਂ ਉਹਦੇ ਕੋਲ ਮੂਹਰੇ ਆ ਗਿਆ ਸੀ, ਡਰਾਈਵਰ ਹੀ ਦੱਸ ਸਕਦਾ।
ਤੇ ਜ਼ਖਮੀ ਦੇ ਮੁਤਾਬਕ ਜਿਹੜਾ ਕਿ ਆਪਸ ਦੇ ਵਿੱਚ ਰੇਸਾਂ ਲਗਾ ਰਹੇ ਸੀ, ਕੋਈ ਇਸ ਤਰ੍ਹਾਂ ਦਾ ਕੋਈ ਮਾਮਲਾ ਵੀ ਹੈਗਾ?
ਨਹੀਂ, ਰੇਸਾਂ ਨਹੀਂ। ਇਹਨਾਂ ਦੇ ਮੁੰਡਿਆਂ ਦੇ ਦੱਸਣ ਮੁਤਾਬਕ ਤਾਂ ਵੀ ਅਸੀਂ ਖੜੇ ਸੀਗੇ ਤੇ ਤਿੰਨ ਜਣੇ ਸੀਗੇ ਮੋਟਰਸਾਈਕਲ ਤੇ। ਬਾਕੀ ਹੁਣ ਮਾਲਕ ਜਾਣਦਾ ਜੇ ਇਹ ਜਾਣਦੇ ਆ ਵੀ ਰੇਸ ਲਗਾਉਂਦੇ ਸੀ ਕਿ ਕੀ ਕਰਦੇ ਸੀ।
ਕਿਸ ਤਰ੍ਹਾਂ ਦੀ ਹਾਲਤ ਹੈ ਤਿੰਨਾਂ ਦੀ?
ਹਾਂ, ਦੋ ਤਾਂ ਜ਼ਿਆਦਾ ਸੀਰੀਅਸ ਹੈ, ਇੱਕ ਦੀ ਲੱਤ ਕੱਟੀ ਗਈ ਹੈ ਤੇ ਇੱਕ ਪੱਟ ਪੁੱਟ ਕਰੈਕ ਹੈ, ਉਹ ਫਰੀਦਕੋਟ ਨੂੰ ਪੈਰ ਕੱਟਿਆ ਹੋਇਆ, ਉਹ ਫਰੀਦਕੋਟ ਨੂੰ ਰੈਫਰ ਹੈ। ਇੱਕ ਨਾਰਮਲ ਆ, ਉਹ ਇੱਥੇ ਰੱਖਿਆ।